मेहनत नहीं करना चाहते हैं, शारीरिक गतिविधियों को कम करते हैं या नहीं भी करते हैं, आलस्य अधिक करते हैं, शारीरिक काम के बजाय दिमागी काम ज्यादा करना चाहते हैं। इस कारण हमारा मेटाबॉलिज्म खराब हो जाता है और कब्ज से जूझना पड़ता है।
बगैर भूख के भोजन करना, भोजन बिना चबाए खाना, भोजन जल्दी जल्दी निगलने का प्रयास करना, खाना खाते वक्त किसी और सोच में रहना, बदहजमी होना, सही समय पर भोजन न करना, चाय, कॉफी बहुत ज्यादा पीना, धूम्रपान करना व शराब पीना।
जब किसी इंसान का मल बहुत कड़ा हो जाता है और मल त्याग करते समय परेशानी होती है तो उस स्थिति को कब्ज कहा जाता है। कब्ज होने पर पाचन तंत्र खराब हो जाता है। पाचन तंत्र के खराब होने के कारण शरीर से मल निकलने की मात्रा बहुत कम हो जाती है और मल निकालने के लिए अधिक जोर लगाना पड़ता है। कब्ज के दौरान मल निकलने की आवृत्ति यानी संख्या भी घट जाती है। मल कड़ा होने के चलते कई बार मल त्याग करते समय पेट और गुदा में दर्द तथा काफ़ी परेशानियां होती हैं।
ਕਬਜ਼ ਤੋਂ ਛੁਟਕਾਰਾ ਪਾਉਣ ਦਾ ਸੌਖਾ ਤਰੀਕਾ। ਖਾਣਾ ਖਾਣਾ ਬਹੁਤ ਹੀ ਸੌਖਾ, ਪਰ ਉਸ ਨੂੰ ਪਚਾਉਣਾ ਬਹੁਤ ਹੀ ਔਖਾ ਹੈ। ਜੇਕਰ ਤੁਸੀਂ ਚਾਹੁੰਦੇ ਹੋ, ਆਪਣੀ ਆਦਤ ਬਦਲਣੀ ਪੈਣੀ ਹੈ। 8 ਘੰਟੇ ਲਾਈਟ ਤੋਂ ਬਚਣਾ ਪੈਣਾ ਹੈ, ਕਿਉਂਕਿ ਲਾਈਟ ਹੀ ਪਾਚਨ ਸ਼ਕਤੀ ਨੂੰ ਕਮਜ਼ੋਰ ਕਰਦੀ ਹੈ। ਹਰ ਕੋਈ ਸਵੇਰੇ ਉੱਠ ਕੇ ਗਰਮ ਪਾਣੀ, ਚਾਹ, ਕੌਫੀ ਤੇ ਜੂਸ ਆਪਣੀ ਆਦਤ ਦੇ ਅਨੁਸਾਰ ਹੀ ਪੀਂਦੇ ਹਨ। ਸਮੋਕਿੰਗ ਕਰਨ ਵਾਲਿਆਂ ਨੇ ਤਾਂ ਬਹੁਤ ਹੀ ਵੱਡਾ ਵਹਿਮ ਪਾਲ ਰੱਖਿਆ ਹੈ ਕਿ ਸਿਗਰਟ ਬੀੜੀ ਪੀਣ ਨਾਲ ਹੀ ਪੇਟ ਸਾਫ਼ ਹੁੰਦਾ ਹੈ। ਜੋ ਵੀ ਤੁਸੀਂ ਕਰ ਰਹੇ ਹੋ, ਸਭ ਠੀਕ ਹੈ। 7 ਦਿਨ ਲਈ ਇੱਕ ਛੋਟਾ ਜਿਹਾ ਤਜਰਬਾ ਕਰ ਲਓ। ਇਸ ਤਜਰਬੇ ਤੋਂ ਕੋਈ ਵੀ ਖਰਚਾ ਨਹੀਂ ਕਰਨਾ ਪੈਂਦਾ। ਸੌਣ ਤੋਂ ਲੈ ਕੇ ਉੱਠਣ ਤੱਕ ਲਾਈਟ ਨਹੀਂ ਜਗਾਉਣੀ, ਤਾਂ ਡਿਮ ਲਾਈਟ ਜਗਾ ਲਓ। ਮੋਬਾਈਲ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਚਲੋ ਪ੍ਰੈਕਟੀਕਲ ਕਰਕੇ ਦੇਖੀਏ। ਹਰ ਸਰੀਰ ਦੇ ਅੰਦਰ ਦਾ ਸਿਸਟਮ ਇੱਕੋ ਜਿਹਾ ਹੀ ਹੁੰਦਾ ਹੈ। ਕਬਜ਼ ਤੋਂ ਸਾਰੇ ਹੀ ਪਰੇਸ਼ਾਨ ਹਨ। ਅਸੀਂ ਜੋ ਵੀ ਖਾਂਦੇ ਹਾਂ, ਉਸ ਨੂੰ ਪਚਣ ਲਈ ਕਾਫੀ ਸਮਾਂ ਲੱਗਦਾ ਹੈ। ਪਰਮਾਤਮਾ ਨੇ ਨਾਭੀ ਕੋਲ ਇੱਕ ਗੰਢ ਮਾਰੀ ਹੋਈ ਹੈ। ਇਹ ਗੰਢ ਜਿਵੇਂ ਲੜਕੀਆਂ ਦੇ ਗੁੱਤਾਂ ਵਿੱਚ ਰਿਬਨ ਬੰਨ੍ਹ ਕੇ ਫੁੱਲ ਬਣਾਉਂਦੇ ਸੀ, ਇਸੇ ਤਰ੍ਹਾਂ ਦੀ ਗੰਢ ਸਾਡੀ ਨਾਭੀ ਦੇ ਵਿੱਚ ਹੈ। ਜਿਵੇਂ ਅਸੀਂ ਰਾਤ ਨੂੰ ਸੌਂਦੇ ਹਾਂ ਤਾਂ ਇਹ ਗੰਢ ਰਾਤ ਨੂੰ ਆਪੇ ਹੀ ਢਿੱਲੀ ਹੋ ਜਾਂਦੀ ਹੈ। ਢਿੱਲੇ ਹੋਣ ਨਾਲ ਮਲ ਮੂਤਰ ਆਪਣੇ ਆਪਣੇ ਥੈਲੀਆਂ ਵਿੱਚ ਚਲਾ ਰਹਿੰਦਾ ਹੈ। ਇਸ ਪ੍ਰੋਸੈਸ ਨੂੰ 8 ਘੰਟੇ ਲਾਜ਼ਮੀ ਚਾਹੀਦੇ ਹਨ। ਜੇਕਰ ਇਹਨਾਂ 8 ਘੰਟਿਆਂ ਵਿੱਚ ਅੱਖਾਂ ਨੂੰ ਲਾਈਟ ਮਿਲ ਜਾਵੇ ਤਾਂ ਹੀ ਜਿਹੜੀ ਗੰਢ ਹੈਗੀ ਹੈ, ਇਹ ਟਾਈਟ ਹੋ ਜਾਂਦੀ ਹੈ। ਜਿਵੇਂ ਹੀ ਆਪਾਂ ਖੜ੍ਹੇ ਹੁੰਦੇ ਹਾਂ ਤਾਂ ਪ੍ਰੈਸ਼ਰ ਪੈਣ ਲੱਗ ਜਾਂਦਾ ਹੈ। ਪਹਿਲਾ ਕੰਮ ਜ਼ਿਆਦਾਤਰ ਬਾਥਰੂਮ ਜਾਣਾ ਪੈਂਦਾ ਹੈ। ਯੂਰਿਨ ਤਾਂ ਪਾਸ ਹੋ ਜਾਂਦਾ ਹੈ, ਪਰ ਦੂਜੀ ਬ੍ਰੇਕ ਲੱਗੀ ਰਹਿੰਦੀ ਹੈ। ਕਈ ਤਰ੍ਹਾਂ ਦੇ ਤਜਰਬੇ ਤੁਸੀਂ ਕਰ ਲਏ ਹਨ। ਇਹ ਨਿੱਕਾ ਜਿਹਾ ਤਜਰਬਾ ਕਰ ਕੇ ਦੇਖ ਲਓ।